ਸ਼ਬਦ ਬਾਬੇ ਦਾ ਪ੍ਰਾਣ ਹੈ, ਬਾਬੇ ਦਾ ਸੰਗੀ ਹੈ। ਸ਼ਬਦ ਬਾਬੇ ਦਾ ਅਜਿੱਤ ਸ਼ਸਤਰ ਹੈ। ਸ਼ਬਦ ਬਾਬੇ ਦਾ ਸਾਧਨ ਹੈ। ਸ਼ਬਦ ਨਾਲ ਹੀ ਬਾਬੇ ਨੇ ਸਿੱਧ ਮੰਡਲੀ ਨੂੰ ਜਿੱਤਿਆ ਸੀ। ਸ਼ਬਦ ਨਾਲ ਹੀ ਬਾਬੇ ਨੇ ਤੇਲ ਦੇ ਕੜਾਹੇ ਨਾਲੋਂ ਵੀ ਵੱਧ ਤਪਦੇ ਹਿਰਦੇ ਨੂੰ ਠਾਰਿਆ। ਸ਼ਬਦ ਨਾਲ ਹੀ ਬਾਬੇ ਨੇ ਹੱਕ ਦੀ ਕਮਾਈ ਵਿੱਚ ਦੁੱਧ ਛਲਕਦਾ ਵਿਖਾਇਆ ਤੇ ਹਰਾਮ ਦੀ ਕਮਾਈ ਵਿੱਚ ਲਹੂ ਨੁਚੜਦਾ ਵਿਖਾਇਆ। ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਧਰਮ ਦਾ ਸੰਬੰਧ ਨਿਰਾ ਮੰਦਿਰਾਂ ਜਾਂ ਮਸੀਤਾਂ ਤੱਕ ਸੀਮਤ ਨਹੀਂ ਰੱਖਿਆ। ਮੰਦਿਰਾਂ ਵਿੱਚ ਬੜੀਆਂ ਸੋਹਣੀਆਂ ਤਰਸ਼ਾਈਆਂ ਸਜਾਈਆਂ ਮੂਰਤੀਆਂ ਸਨ, ਜਿਨ੍ਹਾਂ ਵਿੱਚ ਜਾਨ ਅਤੇ ਪ੍ਰਾਣ ਨਹੀਂ ਸੀ। ਗੁਰੂ ਨਾਨਕ ਸਾਹਿਬ ਨੇ ਧਰਮ ਦਾ ਸੰਬੰਧ ਕੇਵਲ ਚਾਰ ਦੀਵਾਰੀ ਤੱਕ ਸੀਮਤ ਨਹੀਂ ਰੱਖਿਆ, ਸਗੋਂ ਗੁਰੂ ਨਾਨਕ ਸਾਹਿਬ ਨੇ ਧਰਮ ਦਾ ਸੰਬੰਧ ਲੋਕਾਂ ਦੇ ਜੀਵਨ ਨਾਲ ਜੋੜਿਆ। ਸਰਬ ਵਿਆਪਕ ਜੋਤ ਨਾਲ ਗੁਰੂ ਨਾਨਕ ਸਾਹਿਬ ਨੇ ਅਨੇਕਾਂ ਦੀ ਬੁੱਝੀ ਹੋਈ ਜੋਤ ਨੂੰ ਜਾਗਰਿਤ ਕੀਤਾ। ਗੁਰੂ ਹੁੰਦਾ ਹੀ ਪ੍ਰਕਾਸ਼ ਰੂਪ ਹੈ।